ਨਸ਼ੇ 'ਚ ਧੁੱਤ ਥਾਣੇਦਾਰ ਨੇ ਇੱਕ ਅੰਮ੍ਰਿਤਧਾਰੀ ਨੌਜਵਾਨ ਨੂੰ ਗਾਲੀ ਗਲੋਚ ਕਰਦਿਆਂ ਕੀਤੀ ਕਕਾਰਾਂ ਦੀ ਬੇਅਦਬੀ, ਘਟਨਾ ਅੱਗ ਵਾਂਗੂ ਵਾਇਰਲ। ਸੋਸ਼ਲ ਮੀਡੀਆ ਤੇ ਇੱਕ ਵੀਡੀਓ ਅੱਗ ਵਾਂਗੂ ਵਾਇਰਲ ਹੋ ਰਿਹਾ ਹੈ, ਜਿਸ ਵਿੱਚ ਇੱਕ ਥਾਣੇਦਾਰ ਅੰਮ੍ਰਿਤਧਾਰੀ ਸਿੱਖ ਨੌਜਵਾਨ ਨੂੰ ਗਾਲੀ ਗਲੋਚ ਕਰਦਾ ਸਾਫ਼ ਦਿਖਾਈ ਦੇ ਰਿਹਾ ਹੈ। ਦਰਅਸਲ ਇਹ ਮਾਮਲਾ ਜ਼ਿਲ੍ਹਾ ਕਪੂਰਥਲਾ ਦੇ ਪਿੰਡ ਸੁਰਖਪੁਰ ਦਾ ਹੈ, ਜਿੱਥੇ ਦੋ ਆੜ੍ਹਤੀਆਂ ਦਰਮਿਆਨ ਮੰਡੀ ਦੇ ਫੜ ਨੂੰ ਲੈ ਕੇ ਵਿਵਾਦ ਚੱਲ ਰਿਹਾ ਸੀ, ਜਿਸ ਨੂੰ ਸੁਲਝਾਉਣ ਲਈ ਮੌਕੇ ਤੇ ਥਾਣਾ ਫੱਤੂਢੀਂਗਾ ਦੇ ਪਹੁੰਚੇ ਏਐਸਆਈ ਰਜਿੰਦਰ ਕੁਮਾਰ ਵੱਲੋਂ ਆੜ੍ਹਤੀਆਂ ਦੇ ਕਾਮੇ ਸਰਬਜੀਤ ਸਿੰਘ ਵਾਸੀ ਪਿੰਡ ਸੁਰਖਪੁਰ ਨਾਲ ਗਾਲੀ ਗਲੋਚ ਕੀਤਾ ਗਿਆ, ਜਿਸ ਤੋਂ ਬਾਅਦ ਆੜ੍ਹਤੀਏ ਸਮੇਤ ਉਸ ਦੇ ਵੱਡੀ ਗਿਣਤੀ ਵਿੱਚ ਸਮਰਥਕ ਥਾਣਾ ਫੱਤੂਢੀਂਗਾ ਪਹੁੰਚੇ, ਜਿੱਥੇ ਉਹਨਾਂ ਵੱਲੋਂ ਉਕਤ ਥਾਣੇਦਾਰ ਵਿਰੁੱਧ ਕਾਨੂੰਨੀ ਕਾਰਵਾਈ ਕਰਨ ਦੀ ਮੰਗ ਕੀਤੀ। ਮੀਡੀਆ ਦੇ ਕੈਮਰੇ ਸਾਹਮਣੇ ਪੀੜਤ ਸਰਬਜੀਤ ਸਿੰਘ ਨੇ ਗੰਭੀਰ ਦੋਸ਼ ਲਗਾਉਂਦਿਆਂ ਕਿਹਾ ਕਿ ਮੈਂ ਦਾਣਾ ਮੰਡੀ ਸੁਰਖਪੁਰ ਵਿਖੇ ਮੌਜੂਦ ਸੀ ਅਤੇ ਆਪਣਾ ਕੰਮਕਾਰ ਕਰ ਰਿਹਾ ਸੀ, ਪਰ ਥਾਣੇਦਾਰ ਵੱਲੋਂ ਮੇਰੇ ਨਾਲ ਬੇਵਜ੍ਹਾ ਗਾਲੀ ਗਲੋਚ ਅਤੇ ਧੱਕਾ ਮੁੱਕੀ ਕੀਤੀ ਗਈ। ਉਹਨਾਂ ਨੇ ਇਹ ਵੀ ਕਿਹਾ ਕਿ ਥਾਣੇਦਾਰ ਸ਼ਰਾਬੀ ਹਾਲਤ ਵਿੱਚ ਸੀ। ਹੋਰ ਕੀ ਕਹਿਣਾ ਹੈ ਪੀੜਤ ਨੌਜਵਾਨ ਦਾ, ਆਓ ਉਸ ਦੀ ਜ਼ੁਬਾਨੀ ਸੁਣਾ ਲੈਂਦੇ ਹਾਂ। ਇਸ ਸੰਬੰਧੀ ਕਾਰਵਾਈ ਕਰਨ ਬਾਰੇ ਪੁੱਛਣ ਤੇ ਥਾਣਾ ਮੁਖੀ ਦਾ ਕਹਿਣਾ ਹੈ ਕਿ ਏਐਸਆਈ ਅਤੇ ਪੀੜਤ ਧਿਰ ਦਰਮਿਆਨ ਰਾਜੀਨਾਮਾ ਕਰਵਾ ਦਿੱਤਾ ਗਿਆ ਹੈ। ਹੁਣ ਦੇਖਣਾ ਇਹ ਹੋਵੇਗਾ ਕਿ ਡਿਊਟੀ ਵਿੱਚ ਕੁਤਾਹੀ ਕਰਨ ਵਾਲੇ ਥਾਣੇਦਾਰ ਖਿਲਾਫ ਸਰਕਾਰ ਕੀ ਕਾਰਵਾਈ ਕਰਦੀ ਹੈ। ਕਪੂਰਥਲਾ ਤੋਂ ਕਸ਼ਮੀਰ ਸਿੰਘ ਪੰਡਾਲ ਦੀ ਖਾਸ ਰਿਪੋਰਟ, specialnews ਪੰਜਾਬੀ।
ਹਾਂਜੀ ਸਰ, ਕੀ ਨਾਮ ਤੁਹਾਡਾ ਔਰ ਕਿਹੜਾ ਪਿੰਡ ਹੈ?
ਮੇਰਾ ਨਾਮ ਸਰਬਜੀਤ ਸਿੰਘ, ਪੁੱਤਰ ਗਿਆਨ ਸਿੰਘ, ਪਿੰਡ ਸੁਰਖਪੁਰ ਹੈ ਜੀ।
ਇੱਕ ਸਰ ਵੀਡੀਓ ਸਾਹਮਣੇ ਆਇਆ ਜਿਹਦੇ ਵਿੱਚ ਇੱਕ ਪੁਲਿਸ ਮੁਲਾਜ਼ਮ ਤੁਹਾਡੇ ਨਾਲ ਮਿਸਬਿਹੇਵ ਕਰ ਰਿਹਾ, ਕੀ ਹੈਗਾ ਪੂਰਾ ਮਾਮਲਾ?
ਸਰ, ਮੈਂ ਨਾ ਰੋਜ਼ਾਨਾ ਦੀ ਤਰ੍ਹਾਂ ਸੁਰਖਪੁਰ ਮੰਡੀ ਦੇ ਵਿੱਚ ਆਪਣਾ ਕੰਮ ਕਰ ਰਿਹਾ ਸੀਗਾ। ਮੈਂ ਆੜ੍ਹਤੀਆ ਰਤਨ ਸਿੰਘ ਦੇ ਨਾਲ ਲੱਗਾ ਹੋਇਆ, ਲੇਬਰ ਕੰਮ ਕਰਦਾ ਸੀ ਤੇ ਆਪਣੇ ਫੱਤੂਢੀਂਗਾ ਥਾਣਾ ਤੋਂ ਏਐਸਆਈ ਰਜਿੰਦਰ ਕੁਮਾਰ ਸਾਹਿਬ ਪਹੁੰਚੇ ਉੱਥੇ ਜੀ ਤੇ ਪਤਾ ਨਹੀਂ ਕਿਸ ਮੁੱਦੇ ਵਿੱਚ ਪਹੁੰਚੇ ਸੀਗੇ ਜੀ। ਤੇ ਇਹਨਾਂ ਨੇ ਜੀ, ਮੈਂ ਦੂਰ ਖੜਾ ਸੀਗਾ ਤੇ ਪਹਿਲਾਂ ਮੈਨੂੰ ਇਹਨਾਂ ਨੇ ਗਾਲ ਕੱਢੀ ਜੀ। ਗਾਲ ਕੱਢ ਕੇ ਤੇ ਮੇਰੇ ਕੋਲ ਆਣ ਕੇ ਫੇਰ ਇਹਨੇ ਮੈਨੂੰ ਗਾਲ ਕੱਢੀ ਹੈ ਜੀ। ਗਾਲ ਕੱਢ ਕੇ ਤੇ ਮੈਨੂੰ ਇਹਨਾਂ ਪੁੱਛਿਆ ਕਿ ਕੀ ਕਰਦਾ ਪਿਆ, ਤੇ ਮੈਂ ਉਹਨੂੰ ਦੱਸਿਆ ਵੀ ਕਿ ਮੈਂ ਲਾਈਟਾਂ ਲਾਉਣ ਡਿਆ ਜੀ ਉਧਰ। ਤੇ ਇਹਨਾਂ ਨੇ ਫੇਰ ਜੀ ਮੈਨੂੰ ਗਾਲ ਕੱਢ ਕੇ ਤੇ ਮੈਨੂੰ ਟੀ-ਸ਼ਰਟ ਖਿੱਚੀ ਮੇਰੀ ਜੀ, ਨਾਲੇ ਸ਼੍ਰੀ ਸਾਹਿਬ ਮੇਰਾ ਖਿੱਚਿਆ ਜੀ। ਖਿੱਚ ਕੇ ਮੁੜ ਕੇ ਮੈਨੂੰ ਗੱਡੀ ਦੇ ਵਿੱਚ ਧੱਕਾ ਦੇ ਕੇ ਸੁੱਟਿਆ। ਫੇਰ ਇਹ ਪਿੱਛੋਂ ਗੱਡੀ ਦੇ ਵਿੱਚੋਂ ਡਿੱਗੀ ਚੋਂ ਡਾਂਗ ਕੱਢਣ ਗਏ ਤੇ ਦੂਜੇ ਅਫਸਰਾਂ ਨੇ ਫੜਿਆ ਇਹਨਾਂ ਨੂੰ ਜੀ। ਮੁੜ ਕੇ ਫੇਰ ਇਹਨਾਂ ਨੇ ਗੱਡੀ ਦੇ ਵਿੱਚੋਂ ਖਿੱਚ ਕੇ ਬਾਹਰ ਫੇਰ ਮੈਨੂੰ ਗਾਲਾਂ ਕੱਢੀਆਂ ਜੀ।
ਜਿਹੜਾ ਪੁਲਿਸ ਮੁਲਾਜ਼ਮ ਸੀਗਾ, ਉਹਦਾ ਨਾਮ ਕੀ ਸੀਗਾ?
ਉਹਦਾ ਨਾਮ ਰਜਿੰਦਰ ਕੁਮਾਰ ਸੀਗਾ ਜੀ, ਏਐਸਆਈ ਸਾਹਿਬ।
ਕੀ ਉਹਨੇ ਕੋਈ ਨਸ਼ਿਆਂ ਦਾ ਸੇਵਨ ਕੀਤਾ ਸੀਗਾ?
ਹਾਂਜੀ, ਨਸ਼ਾ ਕੀਤਾ ਹੋਇਆ ਸੀਗਾ ਜੀ।
ਠੀਕ ਹੈ।
ਉਹਨਾਂ ਦਾ ਸਾਫ਼ ਪਤਾ ਲੱਗਦਾ ਪਿਆ ਸੀ ਨਸ਼ਾ ਕੀਤਾ ਹੋਇਆ ਜੀ। ਗੱਲ-ਗੱਲ ਤੇ ਉਹ ਗਾਲ ਕੱਢਣ ਡਿਆ ਸੀਗਾ ਜੀ।
ਇਸੇ ਦੌਰਾਨ ਤੁਹਾਡੇ ਕਕਾਰਾਂ ਦੀ ਕੋਈ ਬੇਅਦਬੀ ਵੀ ਹੋਈ ਹੈ?
ਹਾਂਜੀ ਸਰ, ਹੋਈ ਹੈ ਜੀ।
ਠੀਕ ਹੈ।
ਸਰ, ਉਹਨਾਂ ਨੇ ਮੇਰਾ ਸ਼੍ਰੀ ਸਾਹਿਬ ਗਾਤਰਾ ਖਿੱਚਿਆ ਜੀ, ਜੋ ਟੀ-ਸ਼ਰਟ ਵੀ ਖਿੱਚੀ ਆ, ਦੇਖੋ ਟੀ-ਸ਼ਰਟ ਵੀ ਪਾਟੀ ਮੇਰੀ ਜੀ।
ਹੁਣ ਤੁਸੀਂ ਇੱਥੇ ਥਾਣਾ ਮੁਖੀ ਨੂੰ ਮਿਲੇ ਹੋ, ਕੀ ਉਹਨਾਂ ਨੂੰ ਵਿਸ਼ਵਾਸ ਦਵਾਇਆ?
ਉਹਨਾਂ ਨੇ ਇਹ ਦਵਾਇਆ ਜੀ, ਉਹ ਕਰਾਵਾਂਗੇ ਜੀ, ਉਹਨਾਂ ਦੀ ਰਿਪੋਰਟ ਵਰਕ ਕਰਾਂਗੇ, ਉਹਨਾਂ ਤੇ ਕਰਾਂਗੇ, ਲਵਾਂਗੇ ਐਕਸ਼ਨ ਜੀ।
Singh Bhandal, State General Secretary, Punjab Kisan Union ਬਾਗੀ ਦੇ ਟੀਮ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ।
ਇੱਕ ਪੁਲਿਸ ਮੁਲਾਜ਼ਮ ਵੱਲੋਂ ਕੁਝ ਲੋਕਾਂ ਨਾਲ ਵਧੀਕੀ ਕੀਤੀ ਗਈ ਹੈ, ਕੀ ਹੈਗਾ ਪੂਰਾ ਮਾਮਲਾ?
ਦੇਖੋ ਜੀ, ਬੜੀ ਹੀ ਸ਼ਰਮਨਾਕ ਗੱਲ ਆ ਕਿ ਅਸੀਂ ਪੰਜਾਬ ਦੀ ਗੁਰੂਆਂ ਪੀਰਾਂ ਦੀ ਚਰਨ ਛੋਹ ਪ੍ਰਾਪਤ ਧਰਤੀ ਦੇ ਉੱਤੇ ਸੁਲਤਾਨਪੁਰ ਲੋਧੀ ਦੇ ਵਿੱਚ ਖੜੇ ਆ ਤੇ ਹੋ ਕੀ ਰਿਹਾ ਕਿ ਕੱਲ ਤੁਸੀਂ ਦੇਖਿਆ ਹੋਣਾ ਜਿਹੜੀ ਵਰਲਡ ਵਾਈਡ ਖਬਰ ਬੜੀ ਵਾਇਰਲ ਹੋ ਰਹੀ ਹੈ, ਜਿਹਦੇ ਵਿੱਚ ਸੇਚਾ ਪਿੰਡ ਦੇ ਵਿੱਚ ਇੱਕ ਗ੍ਰੰਥੀ ਸਿੰਘ ਨੂੰ ਬੜੀ ਹੀ ਬੇਰਹਿਮੀ ਦੇ ਨਾਲ ਕੁੱਟਿਆ ਜਾਂਦਾ ਏ। ਉੱਥੇ ਆਪਣੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਕੁਲਦੀਪ ਸਿੰਘ ਜੀ ਗੜਗੱਜ ਵੀ ਪਹੁੰਚਦੇ ਨੇ ਤੇ ਅੱਜ ਇਸੇ ਹੀ ਹਲਕੇ ਦੇ ਵਿੱਚ ਦੂਸਰੀ ਘਟਨਾ ਹੁੰਦੀ ਏ, ਜਿਹਦੇ ਵਿੱਚ ਕਿ ਇੱਕ ਏਐਸਆਈ ਵੱਲੋਂ, ਜਿਹੜਾ ਰਜਿੰਦਰ ਕੁਮਾਰ ਏਐਸਆਈ ਦਾ ਨਾਂ ਏ, ਉਹਦੇ ਵੱਲੋਂ ਕਿਸੇ ਮਸਲੇ ਦੇ ਵਿੱਚ ਅੱਜ ਮੰਡੀ ਦੇ ਵਿੱਚ ਪਹੁੰਚਿਆ ਜਾਂਦਾ ਤੇ ਦੂਰ ਖੜੇ ਇੱਕ ਗੁਰਸਿੱਖ ਲੇਬਰ ਵਾਲੇ ਬੰਦੇ ਨੂੰ ਗਾਲ ਕੱਢ ਕੇ ਬੁਲਾਇਆ ਜਾਂਦਾ। ਗਾਲ ਕੱਢ ਕੇ ਬੁਲਾਉਣ ਤੋਂ ਬਾਅਦ ਉਸਦੇ ਕਕਾਰਾਂ ਤੋਂ ਫੜ ਕੇ, ਉਸਦੇ ਸ਼੍ਰੀ ਸਾਹਿਬ ਤੋਂ ਫੜ ਕੇ ਉਹਨੂੰ ਖਿੱਚਾ ਧੂਈ ਕੀਤੀ ਜਾਂਦੀ ਆ। ਇੱਕ ਸਾਬਤ ਸੂਰਤ ਤੇ ਪੰਜ ਕਕਾਰਾਂ ਦੇ ਧਾਰਨੀ ਜਿਹੜਾ ਸਾਡਾ ਗੁਰਸਿੱਖ ਵੀਰ ਏ, ਉਹਦੇ ਨਾਲ ਖਿੱਚਾ ਧੂਈ ਕੀਤੀ ਗਈ। ਉਹਨੂੰ ਬੜੀਆਂ ਹੀ ਗੰਦੀਆਂ ਜਿਹੜੀਆਂ ਗਾਲਾਂ ਕੱਢੀਆਂ ਗਈਆਂ ਮਾਵਾਂ ਭੈਣਾਂ ਦੀਆਂ ਤੇ ਉਸ ਨੂੰ ਖਿੱਚ ਕੇ, ਕਕਾਰਾਂ ਤੋਂ ਖਿੱਚ ਕੇ ਗੱਡੀ ਦੇ ਵਿੱਚ ਸੁੱਟਿਆ ਗਿਆ ਤੇ ਉੱਥੇ ਉਹਦੀ ਕੁੱਟਮਾਰ ਕੀਤੀ ਗਈ ਫਿਰ ਦੁਬਾਰਾ। ਸੋ ਜਦੋਂ ਸਾਡੇ ਧਿਆਨ ਦੇ ਵਿੱਚ ਮਸਲਾ ਆਉਂਦਾ ਵਾ ਕਿ ਅਸੀਂ ਇੱਥੇ ਪਹੁੰਚੇ ਆ, ਸਾਡੀ ਸੰਬੰਧਿਤ ਪ੍ਰਸ਼ਾਸਨ ਦੇ ਨਾਲ ਐਸਐਸਪੀ ਕਪੂਰਥਲਾ ਤੋਂ ਲੈ ਕੇ ਡੀਐਸਪੀ ਸੁਲਤਾਨਪੁਰ ਤੱਕ ਸਾਰਿਆਂ ਦੇ ਨਾਲ ਗੱਲ ਹੋਈ। ਜਿਹੜੀ ਉਹ ਉਸ ਮੌਕੇ ਦੀ ਵੀਡੀਓ ਬਣੀ, ਜਦੋਂ ਉਹ ਬੰਦਾ ਜਿਹੜਾ ਨਸ਼ੇ ਦੇ ਵਿੱਚ ਧੁੱਤ ਸੀਗਾ, ਰਜਿੰਦਰ ਕੁਮਾਰ ਏਐਸਆਈ, ਅਸੀਂ ਹੁਣ ਐਸਐਚਓ ਮੈਡਮ ਨੂੰ ਮਿਲੇ ਆ ਤੇ ਉੱਪਰਲੇ ਆਲਾ ਅਧਿਕਾਰੀਆਂ ਦੇ ਧਿਆਨ 'ਚ ਵੀ ਮਾਮਲਾ ਲਿਆਂਦਾ ਤੇ ਉਹਨਾਂ ਤੱਕ ਵੀਡੀਓ ਵੀ ਪਹੁੰਚਾ ਦਿੱਤੀ ਗਈ ਆ। ਮੈਡਮ ਨੇ ਵੀ ਵੀਡੀਓ ਸਾਡੇ ਆਉਣ ਤੋਂ ਪਹਿਲਾਂ ਆਲਾ ਅਧਿਕਾਰੀਆਂ ਵੱਲੋਂ ਇਹਨਾਂ ਤੱਕ ਵੀਡੀਓ ਪਹੁੰਚਾ ਦਿੱਤੀ ਗਈ ਸੀਗੀ। ਤੇ ਅਸੀਂ ਇਹ ਗੱਲ ਚਾਹੁੰਦੇ ਆ ਕਿ ਜਿਹੜੀ ਕਕਾਰਾਂ ਦੀ ਬੇਅਦਬੀ ਹੋਈ ਆ, ਜੋ ਉੱਥੇ ਮੰਡੀ ਦੇ ਵਿੱਚ ਕੋਈ ਪਹਿਲਾ ਮਸਲਾ ਚੱਲਦਾ ਏ, ਸਾਨੂੰ ਉਹਨਾਂ ਕੋਈ ਮਤਲਬ ਨਹੀਂ। ਜਿਹੜੀ ਕਕਾਰਾਂ ਦੀ ਬੇਅਦਬੀ ਹੋਈ ਏ, ਉਸ ਸੰਬੰਧੀ ਉਸ ਮੁਲਾਜ਼ਮ ਦਾ ਮੁਲਾਹਜ਼ਾ ਕਰਾਇਆ ਜਾਵੇ ਤੇ ਉਸ ਤੋਂ ਉਪਰੰਤ ਜਿਹੜਾ ਹੈਗਾ ਵਾ ਉਹਦੇ ਉੱਪਰ ਜਿਹੜੀ ਹੈਗੀ ਕਕਾਰਾਂ ਦੀ ਬੇਅਦਬੀ ਨੂੰ ਲੈ ਕੇ 295 ਏ ਅਕਾਲ ਤਖਤ ਸਾਹਿਬ ਦੀ ਮਰਿਆਦਾ ਦੇ ਅਨੁਸਾਰ ਜਿਹੜੀ ਹੈਗੀ ਕਾਨੂੰਨੀ ਕਾਰਵਾਈ ਜਿਹੜੀ ਬਣਦੀ ਆ, ਉਹ ਕੀਤੀ ਜਾਵੇ।